ਨਵੇਂ ਸਾਲ ਦੇ ਸ਼ੁਭ ਮੌਕੇ ਤੇ ਹਲਕੇ ਦੇ ਵਿੱਚ ਆਈ ਖੁਸ਼ਖਬਰੀ ਕਰੀਬ 2.5 ਸਾਲ ਤੋਂ ਪਿੰਡ ਮੁਸ਼ਕਾਵਾਦ ਦੇ ਵਿੱਚ ਲੱਗ ਰਹੇ ਬਾਇਓ ਗੈਸ ਪਲਾਂਟ ਦਾ ਮਾਮਲਾ ਆਖਰ ਸੁਲਝ ਗਿਆ ਇਸ ਸੰਬੰਧੀ ਫੈਕਟਰੀ ਮਾਲਕ ਤੇ ਵੱਲੋਂ ਪਿੰਡ ਦੀ ਪੰਚਾਇਤ ਅਤੇ ਸੰਘਰਸ਼ ਕਮੇਟੀ ਦੀਆਂ ਸ਼ਰਤਾਂ ਮੰਨ ਕੇ ਇਕਰਾਰਨਾਮਾ ਕੀਤਾ ਗਿਆ ਸਮਝੌਤੇ ਦਾ ਐਲਾਨ ਪਿੰਡ ਦੇ ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਐਸਐਸਪੀ ਖੰਨਾ ਚੋਤੀ যাদਬ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਐਸਟੀਐਮ ਸਮਰਾਲਾ ਰਜਨੀਸ਼ अरोड़ा ਦੀ ਮੌਜੂਦਗੀ ਦੇ ਵਿੱਚ ਹੋਇਆ ਇਸ ਮੌਕੇ ਪਿੰਡ ਦੀ ਪੰਚਾਇਤ ਸੈਂਕੜੇ ਪਿੰਡ ਵਾਸੀ ਤੇ ਸੰਘਰਸ਼ ਕਮੇਟੀ ਦੇ ਮੈਂਬਰਾਂ ਦੇ ਨਾਲ ਫੈਕਟਰੀ ਮਾਲਕ ਵੀ ਮੌਜੂਦ ਰਹੇ ਇਸ ਮੌਕੇ ਡਿਪਟੀ ਕਮਿਸ਼ਨਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਨਵੇਂ ਸਾਲ ਦੇ ਸ਼ੁਭ ਮੌਕੇ ਤੇ ਹਲਕੇ ਦੇ ਲੋਕਾਂ ਦੇ ਲਈ ਚੰਗੀ ਖਬਰ ਆਈ ਹੈ ਕਈ ਸਾਲ ਤੋਂ ਬਾਇਓ ਗੈਸ ਪਲਾਂਟ ਦਾ ਮਾਮਲਾ ਜੋ ਸੁਰਖੀਆਂ ਦੇ ਵਿੱਚ ਰਿਹਾ ਹੈ ਉਹ ਆਖਰ ਸੁਲਝ ਗਿਆ ਹੈ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਪ੍ਰਸ਼ਾਸਨ ਦੇ ਵੱਲੋਂ ਇੱਕ ਨਿਗਰਾਨ ਕਮੇਟੀ ਵੀ ਬਣਾਈ ਗਈ ਹੈ। ਉਨ੍ਹਾਂ ਇਹ ਵੀ ਕਿਹਾ ਕਿ ਇਸ ਇਹ ਸਮਝੌਤਾ ਸੰਘਰਸ਼ ਕਮੇਟੀ ਤੇ ਫੈਕਟਰੀ ਮਾਲਕਾਂ ਦੇ ਵਿਚਕਾਰ ਕੁਝ ਸ਼ਰਤਾਂ ਤਹਿਤ ਹੋਇਆ ਹੈ। ਉਨ੍ਹਾਂ ਕਿਹਾ ਕਿ ਇਸ ਨਾਲ ਬਾਇਓ ਗੈਸ ਪਲਾਂਟ ਸ਼ੁਰੂ ਹੋ ਜਾਵੇਗਾ। ਫਕਤਾਨਾ ਤੋਂ ਮੇਰੀ ਅੱਜ ਨਵਾਂ ਸਾਲ ਦਾ ਪਹਿਲਾ ਦਿਨ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਵਧਾਈਆਂ ਅੱਜ ਅਸੀਂ ਪਿੰਡ ਮੁਸਕਾਬਾ ਦੇ ਵਿੱਚ ਖੜੇ ਹਾਂ ਪਾਵਨ ਕਚੂ ਪ੍ਰੇਤਰਪੁਰ ਦੁਆਰਾ ਦੇ ਵਿੱਚ ਖੜੇ ਹਾਂ ਇੱਥੇ ਆ ਕੇ ਅੱਜ ਮੈਂ ਸਾਰੇ ਪਿੰਡ ਵਾਲਾਂ ਦਾ ਸੰਘਰਸ਼ ਕਮੇਟੀ ਦਾ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡੀ ਗੱਲ ਹੋਰ ਟੈਕਨੀਕਲੀ ਜਿਹੜਾ ਹੈਗਾ ਉਹ ਵੀ ਡਾਊਟ ਸੀਗੇ ਉਹਨਾਂ ਦੇ ਸਾਰੇ ਇੱਥੇ ਰਿਸੋਲਵ ਕਰਕੇ ਅੱਜ ਜਿਹੜਾ ਹੈਗਾ ਸਾਰਿਆਂ ਦੀ ਖੁਸ਼ੀ ਦੇ ਨਾਲ ਪਲਾਂਟ ਦੀ ਸ਼ੁਰੂਆਤ ਹੋਈ ਹੈ ਪਲਾਂਟ ਇੱਥੇ ਵਧੀਆ ਤਰੀਕੇ ਨਾਲ ਔਰ ਇੱਕ ਕਮਿਊਨਿਟੀ ਕਮੇਟੀ ਬਣਾਈ ਗਈ ਹੈ ਤੇ ਪਿੰਡ ਦੇ ਵਿਕਾਸ ਲਈ ਵੀ ਜਿਹੜਾ ਹੈਗਾ ਕੰਮ ਜਿਹੜੇ ਹਨ 11 ਪਿੰਡ ਦੀ ਜਿਹੜੀ ਦਮੰਦਨਾ ਸੀ ਉਹ ਕੰਮ ਵੀ ਜਿਹੜੇ ਜਲਦ ਸ਼ੁਰੂ ਹੋਣ ਜਾ ਰਹੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਦੇ ਦਿਨ ਅੱਜ ਬਹੁਤ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਚੰਗੇ ਪੱਧਰ ਤੇ ਸ਼ੁਰੂਆਤ ਹੋਈ ਜਿਹੜੇ kia ਜਾ ਰਿਹਾ ਸੀ ਕਿ ਇਹ ਪੋਲੀਸ਼ਨ ਖਤਰੀ ਤੇ ਜਿਹੜੀ ਬਿਲਕੁਲ ਉਹ ਸਾਰੇ ਦੇ ਸਾਰੇ ਕਲਾ ਕਲਾ ਪੁਆਇੰਟ ਦਾ ਜਿਹੜਾ ਹੈਗਾ ਟੈਕਨੀਕਲ ਐਕਸਪਰਟ ਕਮੇਟੀ ਤੋਂ ਜਿਹੜਾ ਹੈਗਾ ਦਿੱਲੀ ਤੋਂ ਵੀ ਐਕਸਪਰਟਸ ਹੀ ਉਹਦੇ ਵਿੱਚ ਉਹਦੇ ਵਿੱਚ ਪਜੀਆਈ ਤੋਂ ਵੀ ਮੈਡੀਕਲ ਕਾਲਜ ਤੋਂ ਐਮਸ ਤੋਂ ਆਈਆਈਟੀ ਤੋਂ ਪੀਏਯੂ ਤੋਂ ਐਗਰੀਕਲਚਰ ਯੂਨੀਵਰਸਿਟੀ ਤੋਂ ਸੋਇਲ ਟੈਸਟਿੰਗ ਐਕਸਪਰਟ ਸਾਰੇ ਕਮੇਟੀ ਨੇ ਬੈਠ ਕੇ ਉਹਦੇ ਕਲਾ ਕਲਾ ਟੈਕਨੀਕਲੀ ਜਵਾਬ ਜਿਲਾਏਗਾ ਉਸ ਚੀਜ਼ ਦਾ ਕਿ ਇਸ ਇਸ ਦੇ ਨਾਲ ਜਿਹੜੇ ਹੈਗੇ ਸਾਰਿਆਂ ਦੇ ਡਾਊਟ ਜਿਹੜੇ ਆ ਕਲੀਅਰ ਹਾਂਜੀ ਲਗਭਗ ਪਿੰਡ ਦੀ 11 ਡਿਮਾਂਡ ਹੈ 11 ਦੀ 11 ਜਿਹੜੇ ਨੂੰ ਮੁਕੰਮਲ ਕਰਾਂਗੇ ਸਰ ਵੈਰੀ ਜੀ ਵੀ ਫਤੇ ਇਹ ਜੀ 2-3 ਸਾਲ ਤੋਂ ਸੰਘਰਸ਼ ਚੱਲ ਰਿਹਾ ਸੀਗਾ ਤੁਸੀਂ ਠੀਕੇ ਰਹੇ ਹੋ ਇਹਦੇ ਵਿੱਚ ਮੈਂ ਇਹਨਾਂ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਲੋਕਲ ਐਡਮਿਨਿਸਟ੍ਰੇਸ਼ਨ ਨੇ ਕਰੀ ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਰੀ ਫਿਰ ਪੁਲਿਸ ਵੱਲੋਂ ਉਪਰਾਲੇ ਹੋਏ ਐਸਐਸਪੀ ਸਾਹਿਬ ਨੇ ਕਰੀ ਫਿਰ ਡੀਆਈਜੀ ਸਾਹਿਬ ਨੇ ਤੇ ਬਹੁਤ ਮੀਟਿੰਗਾਂ ਹੋਈਆਂ ਉਸ ਤੋਂ ਬਾਅਦ ਫਿਰ ਫਾਈਨਲੀ ਜਿਹੜੇ ਇਹਨਾਂ ਦੇ ਜਿਹੜੇ ਡਾਊਟ ਸੀਗੇ ਜਾਂ ਇਹਨਾਂ ਦੇ ਖੱਤਸੇ ਸੀਗੇ ਉਹ ਫਾਈਨਲੀ ਗਵਰਨਮੈਂਟ ਨੇ ਕਲੀਅਰ ਕਰਤੇ ਹੋਏ ਨੇ ਤੇ ਹੁਣ ਅੱਜ ਇੱਥੇ ਸੁਖਮੀ ਸਾਹਿਬ ਦਾ ਪਾਰਟ ਰਖਾਇਆ ਸੀਗਾ ਤੇ ਡੀਸੀ ਸਾਹਿਬ ਆਏ ਸੀ ਉਹਨਾਂ ਨੇ ਆ ਕੇ ਪਿੰਡ ਲਈ ਗ੍ਰਾਂਟ ਵੀ ਅਨਾਉਂਸ ਕਰੀ ਹੈ ਤੇ ਹੁਣ ਇਹ ਸਾਰਾ ਮਾਮਲਾ ਜਿਹੜਾ ਹੈਗਾ ਹੈ ਸੋਝ ਗਿਆ ਹੈ ਕਿ ਤੁਹਾਡੇ ਨੇ ਕੋਈ ਇਕਰਾਰਨਾਮਾ ਵੀ ਕੀਤਾ ਗਿਆ ਹੈਗਾ ਇਕਰਾਰਨਾਮਾ ਕਰਵਾਇਆ ਹੈਗਾ ਇਹਨਾਂ ਨੇ ਹਾਂਜੀ ਇਹ ਕਹਿੰਦੇ ਪ੍ਰਾਲੀ ਤੇ ਗੋਹਾ ਯੂਜ਼ ਕਰੂਗੇ ਜੋ ਰੌ ਮਟੀਰੀਅਲ ਆਊਗਾ ਉਹ ਟਕਿਆ ਹੋਇਆ ਹੋਊਗਾ ਤੇ ਸ਼ਾਮ ਨੂੰ ਜਿਹੜਾ ਹੈਗਾ ਸੂਰਜ ਚੱਪਣ ਤੋਂ ਬਾਅਦ ਤੇ ਸਵੇਰ ਦੇ ਵਿਚਾਲੇ ਮੈਂ ਰੌ ਮਿੱਟੀ ਤੇ ਲੈ ਕੇ ਆਉਂਗਾ ਮੈਂ ਉਹ ਸਾਰੀ ਚੀਜ਼ਾਂ ਨੂੰ ਮੰਨ ਲਿਆ ਹੈਗਾ ਤੇ ਫਿਰ ਇਹ ਕਹਿੰਦੇ ਵੀ ਕੱਲਾ ਪ੍ਰਾਲੀ ਤੇ ਗੋਹਾ ਯੂਜ਼ ਕਰੂਗੇ ਉਹਦੇ ਵਿੱਚ ਮੈਂ ਪਿੰਡ ਵਾਲਿਆਂ ਨਾਲ ਗੱਲ ਕਰੀ ਸੀਗੀ ਉਹ ਪਿੰਡ ਵਾਲੇ ਇੱਥੇ ਮੱਕੀ ਕਾਫੀ ਬੀਜਦੇ ਹੋਣੇ ਨੇ ਤੇ ਮੱਕੀ ਔਰ ਬਾਜਰੇ ਲਾਉਣ ਦੇ ਕਾਫੀ ਸ਼ੁੱਕ ਸੀਗੇ ਤੇ ਹੁਣ ਮੈਂ ਇਹਨਾਂ ਨਾਲ ਮੀਟਿੰਗ ਕਰੂੰਗਾ ਸੰਦਰਸ਼ ਕਮੇਟੀ ਨਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਵੀ ਮੈਨੂੰ ਖੈਰ ਕਿਹਾ ਹੈ ਵੀ ਉਹ ਇੱਕ ਲਾਈਨ ਐਡ ਕਰ ਦਾਂਗੇ ਵੀ ਜਿਨੇ ਬਾਜਰਾ ਜਾਂ ਮੱਕੀ ਵੇੜੀ ਹੈਗੀ ਉਹ ਦੇ ਸਕਦਾ ਉਹ ਹੋਲੀ ਪਿੰਡਵਸਤੀ ਨਾਲ ਹੋਈ ਹੋਇਆ ਹਲਕਤ ਪਿੰਡ ਵਸੀਆਂ ਨਾਲ ਹੁਣ ਅਸੀਂ ਜਿਵੇਂ ਇਹਨਾਂ ਨੇ ਸੁਖਨੀ ਸਾਹਿਬ ਦਾ ਪਾਠ ਕਰਾਇਆ ਹੁਣ ਡੀਸੀ ਸਾਹਿਬ ਨੇ ਵੀ ਕਿਹਾ ਵੀ ਤੁਸੀਂ ਵੀ ਕਰਾਓ ਤੇ 9 ਤਰੀਕ ਨੂੰ ਅਸੀਂ ਉਹ ਪਾਠ ਦੀ ਤਰੀਕ ਮقرਰ ਕਰੀ ਹੈ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪਿੰਡ ਵਸੀਆਂ ਨੂੰ ਸੱਦਾ ਵੀ ਦਿੰਦਾ ਵੀ ਵੱਧ ਤੋਂ ਵੱਧ ਗਿਣਤੀ ਚਾਓ ਬਾਕੀ ਮੈਨੂੰ ਪੁੱਛਦੇ ਸੀਗੇ ਵੀ ਤੁਸੀਂ ਪਿੰਡ ਲਈ ਕੀ ਕਰ ਸਕਦੇ ਹੋ ਤੇ ਮੈਂ ਫਿਰ ਦੋ ਚੀਜ਼ਾਂ ਜਿਹੜੀਆਂ ਮੇਰੇ ਹੱਥ ਚ ਹੈਗੀਆਂ ਉਹ ਮੈਂ ਦੱਸਿਆ ਇੱਕ ਤਾਂ ਕਾਰਪੋਰੇਟ ਸੋਸ਼ਲ ਰਿਸਪੋਨਸਿਬਿਲਟੀ ਦਾ ਇੱਕ ਬਜਟ ਹੁੰਦਾ ਜਿਹੜਾ ਕਿ ਪ੍ਰੋਫਿਟ ਦਾ ਇੱਕ ਪੋਰਸ਼ਨ ਹੁੰਦਾ ਉਹ ਸਰਕਾਰ ਦੀ ਹਦਾਇਤਾਂ ਦੇ ਹਿਸਾਬ ਨਾਲ ਖਰਚ ਕਰਨਾ ਪੈਂਦਾ ਤੇ ਮੈਂ ਇਹਨਾਂ ਨੂੰ ਕਿਹਾ ਵੀ ਜਿਹੜਾ ਵੀ ਮੇਰਾ ਸੀਐਸਆਰ ਦਾ ਬਜਟ ਹੋਊਗਾ ਮੈਂ ਆਪਣੇ ਪਿੰਡ ਦੀ ਤਰੱਕੀ ਲਈ ਯੂਜ਼ ਕਰਾਂਗਾ ਤੇ ਦੂਜੀ ਗੱਲ ਮੈਂ ਇਹ ਕਹੀ ਵੀ ਜਿਹੜੀਆਂ ਵੀ ਇੱਥੇ ਜੇ ਕਿਸੇ ਨੇ ਕੰਮ ਕਰਨਾ ਹੈ ਕਿਸੇ ਵੀਰ ਨੇ ਕਿਸੇ ਭਾਈ ਨੇ ਇੱਥੇ ਕੰਮ ਕਰਨਾ ਹੈ ਤੇ ਉਹਦੇ ਲਈ ਮੇਰੇ ਜਿਹੜੇ ਹੈਗੇ ਨੇ ਪਲਾਂਟ ਦੇ ਗੇਟ ਹਮੇਸ਼ਾ ਖੁੱਲੇ ਨੇ ਤੇ ਜਿਹੜੀਆਂ ਵੀ ਨੌਕਰੀਆਂ ਆਉਣਗੀਆਂ ਇੱਥੇ ਉਹਦੇ ਵਿੱਚ ਪਿੰਡ ਦੀ ਪਹਿਲ ਹੋਊਗੀ ਇਹ ਮੈਂ ਪੰਚਾਇਤ ਨੂੰ ਦੱਸਿਆ ਹੈਗਾ ਜਿਹੜਾ ਆਪਣਾ ਸੰਘਰਸ਼ ਚੱਲਦਾ ਸੀ ਤੁਹਾਨੂੰ ਪਤਾ ਹੀ ਦੋਟਾ ਹੀ ਸਾਲ ਹੋ ਗਏ ਕਿ ਪਿੰਡ ਆਪਣੇ ਗੈਸ ਸੈਕਟਰੀ ਲੱਗ ਰਹੀ ਹੈ ਜੇਕਰ ਆਪਾਂ ਦੇਖਿਆ ਜਾਵੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਲੱਗਿਆ ਸਾਰੀ ਜਗ੍ਹਾ ਸੰਘਰਸ਼ ਚੱਲਦਾ ਜੀ ਸਾਰੀ ਜਗ੍ਹਾ ਕੰਮ ਰੁਕਿਆ ਹੋਇਆ ਸੀ ਉਹਦੇ ਪਿੱਛੇ ਰੀਜ ਨੇ ਇਹ ਸੀਗਾ ਵੀ ਇਹ ਜਿਹੜੀ ਗੈਸ ਬਾਨਣੀ ਹੈ ਉਹ ਇੱਕ ਨੁਕਸਾਨ ਨੇ ਜਿੱਦਾਂ ਕਿ ਪਾਣੀਆਂ ਧਰਤੀ 'ਚ ਪਾਉਣਾ ਬੋਰ ਕਰਕੇ ਇਹਨਾਂ ਨੇ ਜਾਂ ਜਿਹੜਾ ਬੇਸ ਸੀਗਾ ਬੇਸ ਨੂੰ ਜਿੱਥੇ ਸੱਟਣਾ ਬਾਹਰ ਉਹ ਆਲੇ-ਦਾਲੇ ਮੱਖੀ ਮੱਛਰ ਹੋਰ ਸਾਰੇ ਜਿਹੜੇ ਨੁਕਸਾਨ ਸੀਗੇ ਉਹ ਸਾਨੂੰ ਖਰਚੇ ਸੀਗੇ ਜੀ ਅਸੀਂ ਸੀਗਾ ਵੀ ਇਹ ਆਉਣ ਵਾਲੇ ਸਮੇਂ 'ਚ ਸਾਡਾ ਨੁਕਸਾਨ ਕਰੂਗੀ ਪਿੰਡਰੋਂ ਇਸ ਕਰਕੇ ਅਸੀਂ ਇਹ ਸੰਘਰਸ਼ ਚੱਲਦਾ ਹੀ ਸਾਡਾ ਦੋਟਾ ਹੀ ਸਾਲ ਤੋਂ ਤੇ ਉਹ ਹੁਣ ਸਮਾਪਤ ਹੋ ਗਿਆ ਹੈ ਉਹ ਜਿਹੜਾ ਫੈਸਲਾ ਹੋਇਆ ਕੀ ਉਹ ਫੈਸਲਾ ਉਹ ਫੈਸਲਾ ਵੀ ਜੀ ਐਫੀਡਾ ਬਦਤਾ ਫੈਕਟਰੀ ਮਾਲਕ ਨੇ ਹਾਈ ਕੋਰਟ ਦੇ ਵਿੱਚ ਵੀ ਕੇਸ ਚਾੰਦਾ ਸੀ ਕਿਉਂਕਿ ਜਿਹੜੇ ਸਾਨੂੰ ਖਰਚੇ ਸੀਗੇ ਜੀ ਵੀ ਇਹਨੇ ਆਹਾ ਆਹਾ ਕਰਨਾ ਤੇ ਅਸੀਂ ਇਸ ਕਰਕੇ ਫੈਕਟਰੀ ਲਗਾਣੀ ਨਹੀਂ ਟਣੀ ਫਿਰ ਹੁਣ ਫੈਕਟਰੀ ਮਾਲਕ ਨੇ ਤੇ ਪ੍ਰਸ਼ਾਸਨ ਨੇ ਮਿਲ ਜਰ ਕੇ ਗੱਲਬਾਤ ਕਰਕੇ ਉਸ ਵੇਸ ਦਾ ਵੀ ਚੜਾਈ ਵੀ ਫੈਕਟਰੀ ਮਾਲਕ ਵੱਲੋਂ ਐਫੀਡੇਵਿਟ ਦਿੱਤਾ ਗਿਆ ਨੌ ਸ਼ਰਤਾਂ ਤਹਿਤ ਜਿਹੜੇ ਹੁਮੈਨੀਆਂ ਬੁੱਲਾਂ ਦਾ ਇੱਕ ਤਾਂ ਦੇਖੋ ਸਾਨੂੰ ਇਹ ਸੀਗਾ ਵੀ ਉਹ ਪ੍ਰੈਸ ਮੱਡ ਪਾਉਂਦਾ ਗਲਿਆ ਸਾਰੇ ਡੰਗਰਾਂ ਦੇ ਹੱਡ ਪਾਉਂਦਾ ਜਾਂ ਸਾਰੀਆਂ ਚੀਜ਼ਾਂ ਪੈਣੀਆਂ ਸੀ ਹੁਣ ਉਹਨਾਂ ਨੇ ਸਿਰਫ ਸਿਰਫ ਦੋ ਚੀਜ਼ਾਂ ਕਰਤੀਆਂ ਜੀ ਗੋਹਾ ਤੇ ਪ੍ਰਾਲੀ ਉਹ ਐਫੀਡੇਂਟ ਦੇ ਵਿੱਚ ਲਿਖ ਕੇ ਦਿੰਦਾ ਹਾਈ ਕੋਰਟ ਲਾਇਆ ਸਾਨੂੰ ਐਫੀਡੇਟ ਦਿੰਦਾ ਤੇ ਉਹ ਨੌ ਸ਼ਰਤਾਂ ਤੇ ਸਾਡੇ ਪੋਸਟਰ ਵੀ ਲੱਗੇ ਹੋਏ ਨੇ ਜੀ ਤੁਸੀਂ ਕੈਮਰਾ ਉਧਰ ਵੀ ਮਾਰ ਕੇ ਦਿਖਾ ਦਿਓ ਬਈ ਬਾਕੀ ਇਹਦੇ ਖਿਲਾਫ ਜੇਕਰ ਕੁਝ ਕਰਦਾ ਹੈ ਜਾਂ ਇਹ ਤਾਂ ਉਲਟ ਕਰਦਾ ਹੈ ਜਿਹੜੀ ਸ਼ਰਤਾਂ ਨੇ ਤਾਂ ਅਸੀਂ ਸੰਘਰਸ਼ ਇਸੇ ਤਰ੍ਹਾਂ ਫੇਪਟਾਂਗੇ ਜੀ ਅਸੀਂ ਇਸ ਉਲਟ ਕੁਝ ਨਹੀਂ ਹੋਣ ਦਵਾਂਗੇ ਇਹ ਸ਼ਰਤਾਂ ਜਿਹੜੀਆਂ ਸਾਨੂੰ ਮਨਜ਼ੂਰ ਆ ਅਸੀਂ ਇਹ ਗੱਲ ਮੰਨ ਲਈ ਹੁਣ ਸਾਡੇ ਡੀਸੀ ਸਾਹਿਬ ਵੀ ਆਏ ਸੀਗੇ ਐ ਐਸਐਸਪੀ ਸਾਹਿਬ ਆਏ ਸੀ ਐਸਡੀਐਮ ਸਾਹਿਬ ਆਏ ਸੀ ਤੇ ਡੀਐਸਪੀ ਸਾਹਿਬ ਆਏ ਸੀ ਇਹ ਸਾਰੇ ਅਫਸਰਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਇਹ ਤੋਂ ਉਲਟ ਨਹੀਂ ਜਾਊਗਾ ਬਾਕੀ ਖੁਦ ਫੈਕਟਰੀ ਮਾਲਕ ਵੀ ਮਾਲਕ ਵੀ ਧਰੂ ਘਰ ਆਇਆ ਸੀਗਾ ਜੀ ਅੱਜ ਭੋਗ ਸੀ ਸੁਖੀ ਸਾਹਿਬ ਦਾ ਉਹਦੇ ਵਿੱਚ ਸ਼ਾਮਲ ਹੋਏ ਸਾਰੇ ਨਗਰ ਨਿਵਾਸੀ ਤੇ ਉਹਨਾਂ ਨੇ ਫੈਕਟਰੀ ਮਾਲਕ ਨੇ ਅਫਸਰਾਂ ਨੇ ਇਹ ਵਿਸ਼ਵਾਸ ਦਿਵਾਇਆ ਵੀ ਇਹ ਤੋਂ ਉਲਟ ਕੁਝ ਨਹੀਂ ਹੋਊਗਾ ਜੇਕਰ ਹੋਊਗਾ ਤਾਂ ਸਾਡੇ ਪਿੰਡ ਵਾਸੀਆਂ ਨੂੰ ਇਹ ਉਹਨਾਂ ਨੂੰ ਦੱਸ ਦਪਾ ਸੀ ਪਹਿਲਾਂ ਹੀ ਵੀ ਤਾਂ ਅਸੀਂ ਫੇਸ ਚ ਕਰੇ ਬਟਾਂਗੇ ਤੇ ਫੈਕਟਰੀ ਬੰਦ ਕਰਾਵਾਂਗੇ